ਲੋ ਜੀ, ਅੱਜ ਆਪਾਂ ਕੁੱਟਦੇ ਹਾਂ ਚਟਨੀ ਲਾਲ ਮਿਰਚਾਂ ਪਾ ਕੇ। ਇਹ ਗਿੱਲੀਆਂ ਲਾਲ ਮਿਰਚਾਂ ਨੇ ਤੇ ਬੜੀ ਟੇਸਟੀ ਬਣਦੀ। ਅੱਜ ਆਪਾਂ ਟਮਾਟਰ ਨਹੀਂ ਪਾਉਂਦੇ, ਆਪਾਂ ਪਾਵਾਂਗੇ ਪੁਦੀਨਾ, ਅਦਰਕ ਤੇ ਪਿਆਜ਼, ਨਿੰਬੂ। ਨਿੰਬੂ ਵਾਲੀ ਬਣਾਵਾਂਗੇ ਆਪਾਂ ਨਮਕ ਪਾ ਕੇ। ਮਿਰਚਾਂ ਆਪਾਂ ਪਹਿਲਾਂ ਕੁੱਟਦੇ ਹਾਂ, ਠੀਕ ਹੈ ਜੀ। ਲਾਲ ਮਿਰਚ ਵੀ ਖਾਣੀ ਬਹੁਤ ਜ਼ਰੂਰੀ ਹੈ। ਇਹੀ ਨਿਕਲਦੀਆਂ ਹਰੀਆਂ ਖਾਈ ਜਾਓ। ਤੇ ਲਾਲ ਮਿਰਚ ਦੇ ਖਾਣ ਨਾਲ ਵੀ ਕਈ ਵਾਰੀ ਕੋਈ ਨਸ ਬਲੌਕ ਹੋਈ ਹੋਵੇ ਨਾ, ਉਹ ਖੁੱਲ੍ਹ ਜਾਂਦੀ ਹੈ। ਮੈਂ ਸੁਣਿਆ ਸੀ ਕਿਸੇ ਬਜ਼ੁਰਗ ਤੋਂ। ਆਪਾਂ ਛੱਡਦੇ ਜਾਂਦੇ ਆ ਇਹ ਵਾਲੀਆਂ ਚੀਜ਼ਾਂ ਸਾਰੀਆਂ। ਲਓ ਜੀ, ਮਿਰਚ ਕਰ ਲਈ ਆਪਾਂ ਬਰੀਕ। ਹੁਣ ਆਪਾਂ ਪਿਆਜ਼, ਪਹਿਲਾਂ ਪੁਦੀਨਾ ਧੋ ਕੇ ਰੱਖਿਆ ਹੋਇਆ, ਇਹ ਆਪਾਂ ਕੁੱਟਾਂਗੇ। ਹਾਜ਼ਮੇਦਾਰ ਹੁੰਦਾ ਪੂਰਾ ਪੁਦੀਨਾ ਤੇ ਨਾਲੇ ਠੰਡਾ ਹੁੰਦਾ ਹੈਗਾ। ਵਿੱਚ ਨਮਕ ਪਾ ਕੇ ਨਾ ਤੁਸੀਂ ਸਾਬਤ ਗੰਢੇ ਕੁੱਟੋਗੇ ਤਾਂ ਬਹੁਤ ਸੋਹਣੇ ਛੇਤੀ ਕੁੱਟੇ ਜਾਣਗੇ। ਜੇ ਤੁਸੀਂ ਬਰੀਕ ਬਰੀਕ ਚੀਰ ਲਓਗੇ ਤਾਂ ਟਾਈਮ ਕਾਫੀ ਜ਼ਿਆਦਾ ਲੱਗ ਜਾਂਦਾ ਹੈਗਾ। ਨਮਕ ਪਾ ਲਓ, ਫਿਰ ਕੁੱਟ ਕੇ ਦਿਖਾਉਂਦੀ ਹਾਂ ਤੁਹਾਨੂੰ। ਲਓ ਜੀ, ਸਾਬਤ ਪਾਇਆ ਸੀ, ਦੇਖੋ ਕਿੰਨਾ ਬਰੀਕ ਹੋ ਗਿਆ। ਨਮਕ ਪਾ ਲਿਆ ਆਪਾਂ। ਨਮਕ ਨਾਲ ਆਪਣੇ ਗੰਢੇ ਜਿਹੜੇ ਨੇ ਇਹ ਜਲਦੀ ਕੁੱਟੇ ਜਾਂਦੇ ਨੇ। ਆਪਾਂ ਪਿਆਜ਼ਾਂ ਨੂੰ ਛਿੱਲ ਕੇ ਤੇ ਚੰਗੀ ਤਰ੍ਹਾਂ ਧੋ ਲਿਆ ਸੀਗਾ।
ਆਪਾਂ ਦੂਸਰੇ ਵਾਰੀ ਵਾਰੀ ਗੰਢੇ ਪਾ ਕੇ ਇਸ ਤਰ੍ਹਾਂ ਕੁੱਟ ਲੈਣੇ ਨੇ, ਤੇ ਫਿਰ ਆਪਾਂ ਤੁਹਾਨੂੰ ਦਿਖਾਉਂਦੇ ਹਾਂ ਲਾਸਟ 'ਚ। ਲਓ ਜੀ, ਆਪਾਂ ਥੋੜੀ ਜਿਹੀ ਮੋਟੀ ਮੋਟੀ ਕੁੱਟਾਂਗੇ। ਲਾਸਟ ਤੇ ਆਪਾਂ ਇੱਕ ਕਲੀ ਪਾਵਾਂਗੇ ਲਸਣ ਦੀ। ਇਹਦੇ ਨਾਲ ਕੋਈ ਉਹ ਨਹੀਂ ਆਉਂਦਾ ਹੈਗਾ, ਜੇ ਤੁਸੀਂ ਕਹੋਗੇ ਨਾ ਕੱਚੇ ਲਸਣ ਦਾ ਮੁਸ਼ਕ, ਬਿਲਕੁਲ ਵੀ ਨਹੀਂ ਆਉਂਦਾ। ਤੁਸੀਂ ਕਦੇ ਬਣਾ ਕੇ ਖਾ ਕੇ ਦੇਖਿਓ। ਲਸਣ, ਕੱਚਾ ਲਸਣ ਵੀ ਆਪਣੀ ਸਿਹਤ ਨੂੰ ਬਹੁਤ ਚੰਗਾ ਹੈ। ਸਿਆਲਾਂ ਦੀਆਂ ਸਬਜ਼ੀਆਂ 'ਚ ਵੱਧ ਤੋਂ ਵੱਧ ਵਰਤਿਆ ਕਰੋ ਜੀ। ਆਪਣੇ ਘਰੇ ਜੇ ਤੁਹਾਡੇ ਜਿੰਨਾ ਜਿੰਨਾ ਦੇ ਜਗ੍ਹਾ ਹੈਗੀ ਹੈ ਤਾਂ ਲਸਣ ਜ਼ਰੂਰ ਲਾਇਆ ਕਰੋ। ਆਪਾਂ ਵੀ ਬਿਨਾਂ ਰੇਹ ਸਪਰੇਅ ਤੋਂ ਇਹ ਜਿਹੜਾ ਲਸਣ ਹੈ, ਕੁਛ ਨਹੀਂ ਪਾਉਂਦੇ ਆਪਾਂ, ਬਸ ਐਂ ਲਾ ਦੇਣਾ ਹੀ ਪੱਟ ਲੈਣਾ, ਕੋਈ ਚੀਜ਼ ਨਹੀਂ ਪਾਉਣੀ ਆਪਾਂ ਬਿਲਕੁਲ ਵੀ। ਆਪਾਂ ਥੋੜੀ ਜਿਹੀ ਮੋਟੀ ਮੋਟੀ ਰੱਖਾਂਗੇ, ਜ਼ਿਆਦਾ ਬਰੀਕ ਨਹੀਂ ਕਰਨੀ, ਤਾਂ ਬੜੀ ਟੇਸਟੀ ਲੱਗਦੀ। ਇਹਦੇ ਵਿੱਚ ਤੁਸੀਂ ਨਾਰਦਾਨਾ ਪਾ ਸਕਦੇ ਹੋ, ਜੇ ਨਾਰਦਾਨਾ ਨਹੀਂ ਹੈਗਾ ਟਮਾਟਰ ਪਾ ਸਕਦੇ ਹੋ, ਜੇ ਟਮਾਟਰ ਨਹੀਂ ਹੈਗਾ ਤਾਂ ਤੁਸੀਂ ਨਿੰਬੂ ਪਾ ਸਕਦੇ ਹੋ। ਆਪਸ਼ਨਾਂ ਵਾਧੂ ਨੇ, ਜਿਹੜੀ ਮਰਜ਼ੀ ਵਰਤੋ। ਖਟਾਸ ਵਾਸਤੇ ਨਾ ਆਪਾਂ ਨੂੰ ਨਮਕ ਮਿਰਚ ਨੂੰ ਬੈਲੈਂਸ ਕਰਨ ਵਾਸਤੇ ਕਈ ਇਹਦੇ ਵਿੱਚ ਚੀਨੀ ਪਾ ਲੈਂਦੇ ਨੇ, ਖੰਡ ਆਪਾਂ ਨਹੀਂ ਪਾਉਂਦੇ ਹੈਗੇ, ਫਿਰ ਖਾਂਦੇ ਨਹੀਂ ਬੱਚੇ, ਪਾ ਲੈਂਦੇ ਆ। ਪਰ ਹੁਣ ਆਪਾਂ ਇਹਦੇ ਵਿੱਚ ਨਿੰਬੂ ਨਿਚੋੜ ਦੇਣਾ ਤੇ ਚਮਚੇ ਦੇ ਨਾਲ ਮਿਕਸ ਕਰਕੇ ਬੀ ਇਹਦੇ ਆਪਾਂ ਕੱਢ ਲਏ ਨੇ। ਇਸ ਤਰੀਕੇ ਨਾਲ ਕਦੇ ਬਣਾ ਕੇ ਖਾ ਕੇ ਦੇਖਿਓ। ਅੱਧਾ ਨਿੰਬੂ ਆਪਾਂ ਪਾ ਦੇਣਾ ਪੂਰਾ। ਅੱਧੇ ਨਿੰਬੂ ਨਾਲ ਜਿਹੜੀ ਆਪਣੇ ਫੁੱਲ ਖਟਾਸ ਹੋ ਜਾਂਦੀ ਹੈ। ਥੋੜਾ ਜਿਹਾ ਆਪਾਂ ਰਲਾ ਕੇ ਫਿਰ ਕੌਲੀ ਵਿੱਚ ਕੱਢ ਲੈਣਾ। ਤੇ ਮਿਕਸੀ ਦੀ ਬਣੀ ਜਿਹੜੀ ਹੈ ਚਟਨੀ, ਉਹ ਕੀ ਮੁਕਾਬਲਾ ਕਰੂਗੀ ਕੁੰਡੇ ਸੋਟੇ ਦਾ? ਬਿਲਕੁਲ ਵੀ। ਵੇਖ ਲਓ, ਇਹੀ ਚੀਜ਼ਾਂ ਪਾ ਕੇ ਤੁਸੀਂ ਉਹਦੇ 'ਚ ਬਣਾ ਕੇ ਵੇਖਿਓ, ਇਹੀ ਚੀਜ਼ਾਂ ਪਾ ਕੇ ਤੁਸੀਂ ਇਹਦੇ 'ਚ, ਤੇ ਫਰਕ ਤੁਹਾਨੂੰ ਆਪੇ ਦਿਸ ਜੂਗਾ। ਲਓ ਜੀ, ਆਪਣੇ ਕੋਲ ਥੋੜਾ ਜਿਹਾ ਪੁਦੀਨਾ ਵੀ ਘੱਟ ਸੀਗਾ, ਤੁਸੀਂ ਉਹ ਵੀ ਥੋੜਾ ਵੱਧ ਪਾ ਸਕਦੇ, ਜੇ ਹਰਾ ਧਨੀਆ ਹੈਗਾ ਉਹ ਵੀ ਪਾ ਸਕਦੇ ਹੋ। ਹੋਰ ਤੇ ਇਸ ਤਰੀਕੇ ਦੇ ਨਾਲ ਤੁਸੀਂ ਚਟਨੀ ਬਣਾ ਕੇ ਤੇ ਖਾ ਕੇ ਵੇਖੋ, ਥੋੜੀ ਮੋਟੀ ਕੁੱਟਿਓ। ਲਓ ਜੀ, ਦੌਰੀ ਚੋਂ ਆਪਾਂ ਕੱਢ ਲਈ ਹੈ ਚਟਨੀ। ਦੇਖੋ ਤੁਸੀਂ ਕਲਰ ਦੇਖੋ, ਇੰਨੀ ਮੋਟੀ ਰੱਖਿਓ, ਇੰਨੀ ਇਦੋਂ ਬਰੀਕ ਨਾ ਕਰਿਓ, ਬਸ ਇੰਨੀ ਮੋਟੀ ਰੱਖੀ।
ਲੋ ਜੀ, ਜੇ ਵਧੀਆ ਲੱਗੀ ਤਾਂ ਲਾਈਕ, ਸ਼ੇਅਰ ਤੇ ਕਮੈਂਟ ਜ਼ਰੂਰ ਕਰ ਦਿਓ। Thank you.